ਮਿੰਟੂ ਜੀ, ਇੱਕ ਮੈਂ ਬਾਈ ਨਾਲ ਗੱਲ ਕਰ ਰਿਹਾ ਸੀ, ਉਹ ਦੋ ਕੁ ਲਾਈਨਾਂ ਜਿਹੀਆਂ ਆ ਗਈਆਂ ਕਿ ਚਿੱਟੀ ਚਿੱਟੀ ਕਾਰ ਉੱਤੇ ਲਿਖਿਆ ਪੰਜਾਬ ਸਰਕਾਰ, ਵਿੱਚ ਜਿਹੜਾ ਭਾਰ ਤੇ ਉਹਦਾ ਕੌਣ ਜ਼ਿੰਮੇਵਾਰ, ਕਹਿੰਦੇ ਵੀ ਦਿੱਲੀ 'ਚ
ਹੂੰ ਹੂੰ ਕੋਈ ਨਹੀਂ, ਕੋਈ ਨਹੀਂ, ਥੱਲੇ ਉਹ ਲਿਖ ਦੋ ਨਾ, ਹੁੱਕ ਲੈ ਲਿਖ ਦੋ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਕੋਈ ਨਹੀਂ ਜੀ। ਤੇ ਕਹਿੰਦੇ ਉੱਥੇ ਚਿੱਟੇ ਰੰਗ ਦੀ ਕਾਰ ਫੜੀ ਗਈ, ਉੱਤੇ ਸਟਿੱਕਰ ਲੱਗਿਆ ਪੰਜਾਬ ਸਰਕਾਰ ਦਾ, ਵਿੱਚੋਂ ਫੜਿਆ ਗਿਆ ਮਾਲ, ਤੇ ਜ਼ਿੰਮੇਵਾਰੀ ਕੋਈ ਲੈ ਨਹੀਂ ਰਿਹਾ।
ਹੂੰ
ਇਹ ਕਹਿੰਦੇ ਸਾਡੀ ਨਹੀਂ, ਉਹ ਕਹਿੰਦੇ ਸਾਡੀ ਨਹੀਂ, ਪਰ ਫਿਰ ਹੈ ਕਿਹਦੀ, ਕਿਵੇਂ ਹੈ, ਕੀ ਮਸਲਾ ਬਣ ਗਿਆ?
ਇੱਕ ਨਾ ਸ਼ਾਇਦ ਬਲਕਾਰ ਸਿੱਧੂ ਦਾ ਗੀਤ ਸੀਗਾ ਗੀਤ ਸੀਗਾ ਕਿੱਥੋਂ ਸੀ ਆਏ ਕੱਲ ਰਿਸ਼ਤੇਦਾਰ ਵੈਰਨੇ ਨੀ, ਕੀਹਦੀ ਸੀ ਜਿਪਸੀ ਤੇ ਚਿੱਟੀ ਕਾਰ ਵੈਰਨੇ ਨੀ।
ਜੀ, ਇਹ ਵੀ ਚਿੱਟੀ ਕਾਰ ਹੈ
ਜਿਵੇਂ ਤੁਸੀਂ ਕਿਹਾ ਨਾ ਵੀ ਕੀਹਦੀ ਕਾਰ ਸੀਗੀ, ਤਾਂ ਉਹ ਵੀ ਪੁੱਛਦਾ ਸੀਗਾ ਆਪਦੀ ਬੇਲਣ ਨੂੰ ਬਈ ਕੱਲ ਕਿੱਥੋਂ ਰਿਸ਼ਤੇਦਾਰ ਆਏ ਸੀ, ਕਿਉਂਕਿ ਜਿਪਸੀ ਉਦੋਂ ਬੜੀ ਲਗਜ਼ਰੀ ਲਾਈਫ ਦੀ ਪ੍ਰਤੀਕ ਸੀਗੀ ਨਾ।
ਜੀ। ਹੂੰ ਹੂੰ ਬਿਲਕੁਲ ਬਿਲਕੁਲ।
ਮਰੂਤੀ ਏਟ ਹੰਡਰਡ, ਸਹੁਰੇ ਦੀ ਲਾਲ ਮਰੂਤੀ ਨੇ ਸਰ, ਮਰੂਤੀ ਤੇ ਗੀਤ ਬਣਦੇ ਰਹੇ ਨੇ।
ਹੂੰ ਬਣਦੇ ਰਹੇ ਆ ਬਿਲਕੁਲ।
ਹੁਣ ਤੇ ਜੰਮਦਾ ਜਵਾਕ ਹੀ ਕਹਿੰਦਾ ਪਾਪਾ ਮੈਂ ਬੀ ਐਮ ਡਬਲਿਊ ਲਊਂਗਾ ਵੱਡਾ ਹੋ ਕੇ।
ਹੂੰ ਬਿਲਕੁਲ।
ਇਹੋ ਇਹੋ ਜਿਹੇ ਨਾਂ ਲੈਂਦੇ ਆ ਡੁੱਬੜੇ ਕਿ ਸਾਡੇ ਵਰਗੇ ਨੂੰ ਤੇ ਚੱਕਰਾਂ 'ਚ ਪਾ ਦਿੰਦੇ ਆ ਕਿ ਕਿੰਨੇ ਕੁ ਦੀ ਹੋਏਗੀ, ਇਹੋ ਇਹੋ ਜਿਹੇ ਕਾਰਾਂ ਦੇ ਨਾਂ ਨੇ ਵੱਲੇ।
ਹੂੰ
ਤਾਂ ਖੈਰ ਗੱਲ ਇਹ ਆ ਕਿ ਦੇਖੋ ਉਸ ਕਾਰ ਦੀ ਤੇ ਵੈਸੇ ਕਮਾਲ ਹੋ ਗਈ ਹੈ ਸਰ।
ਜੀ। ਹੂੰ
ਉਹਨਾਂ ਨੇ ਦਿੱਲੀ ਪੁਲਿਸ ਵਾਲਿਆਂ ਨੇ ਵੀਡੀਓ ਜਾਰੀ ਕਰ ਦਿੱਤਾ ਕਿ ਇਹਦੇ 'ਚ ਦਸ ਲੱਖ ਰੁਪਈਆ ਤੇ ਸੀਟ ਤੇ ਇਨਕਲਾਬ ਪਿਆ।
ਜੀ। ਹੂੰ
ਜਿੱਥੇ ਇਨਕਲਾਬ ਕਹਿ ਦਈਏ ਉੱਥੇ ਸਮਝ ਲਓ ਕਿ ਇਹਨਾਂ ਦਾ ਸਮੱਗਰੀ ਸਮਾਨ ਪਿਆ, ਝੰਡੇ ਬੈਨਰ ਆਮ ਆਦਮੀ ਪਾਰਟੀ ਵਾਲੇ, ਹਿਸਾਬ ਪਿਆ, ਕਿਤਾਬ ਪਿਆ, ਅੱਛਾ ਸ਼ਰਾਬ ਵੀ ਪਈ ਆ।
ਬਿਲਕੁਲ। ਹੂੰ ਅੱਗੇ ਇਨਕਲਾਬ ਪਿਆ, ਪਿੱਛੇ ਸ਼ਰਾਬ ਵੀ ਪਈ ਹੈ ਜੀ। ਹਾਂ ਬਿਲਕੁਲ।
ਮਤਲਬ ਕਿ ਫਿਰ ਇਹ ਚੀਜ਼ ਤੇ ਹੈ ਨਾ, ਜਿੱਥੇ ਪੋਲੀਟੀਕਲ ਕਹਿ ਲਓ ਕਿ ਇਸ ਤਰ੍ਹਾਂ ਦਾ ਕੋਈ ਘਟਨਾਕ੍ਰਮ ਹੁੰਦਾ ਹੈ, ਉੱਥੇ ਪੈਸਾ ਤੇ ਸ਼ਰਾਬ ਉਹ ਤੇ ਵੋਟਾਂ 'ਚ ਹੋਏਗੀ ਨਾ ਸਾਹਿਬ, ਯਾਨੀ ਪੈਸਾ ਤੇ ਪੈਗ ਉਹ ਤੇ ਨਾਲ ਨਾਲ ਹੀ ਚੱਲਦੇ ਆ ਨਾ ਵੋਟਾਂ 'ਚ।
ਹੂੰ ਬਿਲਕੁਲ ਬਿਲਕੁਲ। ਹੂੰ ਨਾਲ ਨਾਲ ਹੀ ਚੱਲਦਾ ਜੀ।
ਅੱਛਾ ਇਹ ਸਾਰਾ ਕੁਝ ਇੱਕੋ ਥਾਂ ਤੇ ਆ ਗਿਆ। ਤੇ ਗੱਲ ਇਹ ਆ ਕਿ ਉਸ ਤੋਂ ਬਾਅਦ ਇੱਥੇ ਪੈ ਗਿਆ ਰਫੜ, ਪੰਜਾਬ ਸਰਕਾਰ ਦਾ ਸਟਿੱਕਰ ਲੱਗਾ ਉਹਦੇ ਤੇ।
ਹੂੰ ਜੀ ਬਿਲਕੁਲ, ਉੱਪਰ ਲਿਖਿਆ ਹੋਇਆ ਪੰਜਾਬ।
ਤੇ ਕਮਾਲ ਵੇਖੋ ਤੁਸੀਂ, ਮਤਲਬ ਕਿ ਕਿਤੇ ਇਸ ਸਰਕਾਰ ਦੀਆਂ ਵੈਸੇ ਕਿਆ ਹੀ ਬਾਤਾਂ। ਤੇ ਜੇ ਤੁਸੀਂ ਕੋਈ ਰਿਐਕਸ਼ਨ ਇਹਨਾਂ ਦਾ ਲੈਣਾ ਹੋਵੇ ਨਾ ਕੋਈ ਖਬਰ ਤੇ, ਜਿੱਦਾਂ ਸਰਾਰੀ ਸਾਹਿਬ ਵੀ ਮੇਰੇ ਨਾਲ ਗੁੱਸੇ ਹੋ ਕੇ ਤੇ ਕਹਿੰਦੇ ਗੁਰੂ gurusaria ਕੋਈ ਯਾਰ ਇੱਦਾਂ ਉੱਦਾਂ ਤੇ ਉਹ ਐਵੇਂ ਮਾਰੀ ਜਾਂਦਾ ਫਲਾਂ।
ਹੂੰ
ਮੈਂ ਕਿਹਾ ਤੁਸੀਂ ਫੋਨ ਨਹੀਂ ਚੱਕਦੇ, ਸਾਡਾ ਕੀ ਕਸੂਰ ਹੈ? ਅਸੀਂ ਤੇ ਉਦਣ ਵੀ ਕੀਤਾ ਸੀ ਜਿੱਦਣ ਤੁਹਾਡੀ ਆਡੀਓ ਲੀਕ ਹੋਈ ਸੀ, ਅਸੀਂ ਤੇ ਉਦਣ ਵੀ ਕੀਤਾ ਸੀ ਜਿੱਦਣ ਆੜਤੀਏ ਜੋਨੀ ਹੋਰਾਂ ਨੇ ਤੁਹਾਡੇ ਤੇ ਕੇਸ ਕੀਤਾ ਸੀ, ਅਸੀਂ ਤੇ ਉਦਣ ਵੀ ਕੀਤਾ ਜਿੱਦਣ ਲਾਇਬ੍ਰੇਰੀ ਦਾ ਰੌਲਾ ਪਿਆ ਸੀ।
ਜੀ। ਹੂੰ ਜੀ। ਉਹ ਚੱਕਦੇ ਤੁਸੀਂ ਨਹੀਂ ਜੀ।
ਤੁਸੀਂ ਹੁਣ ਬਿਜ਼ੀ ਜ਼ਿਆਦੇ ਰਹਿੰਦੇ ਹੋ, ਅਸੀਂ ਕੀ ਕਰੀਏ? ਕਹੀ ਚੱਲੋ ਭਾਈ, ਸਾਡੀ ਸਿਹਤ ਤੇ ਕੋਈ ਅਸਰ ਨਹੀਂ।
ਹੂੰ ਹੂੰ
ਜੇ ਕਿਤੇ ਜ਼ਿਆਦਾ ਹੀ ਕੋਈ ਸਵਾਲ ਜਵਾਬ ਕਰਨੇ ਤੇ ਆ ਕੁਰਸੀ ਤੁਹਾਡਾ ਇੰਤਜ਼ਾਰ ਕਰ ਰਹੀ ਆ, ਆ ਜਾਇਓ ਜਦੋਂ ਮਰਜ਼ੀ, ਖੁੱਲੇ ਖਾਤੇ ਮਿੱਤਰਾਂ ਦੇ, ਆ ਜਾਇਓ।
ਬਿਲਕੁਲ। ਹੂੰ
ਤੇ ਗੱਲ ਇਹ ਆ ਕਿ ਬਈ ਇਹ ਸਾਰਾ ਕੁਝ ਜਿਹੜਾ ਹੈ ਨਾ, ਵੇਖੋ ਕਿੰਨੀ ਤੇਜ਼ੀ ਨਾਲ ਹੋਇਆ ਕਿ ਰਿਐਕਸ਼ਨ ਲੈਣ ਵਾਸਤੇ ਤੁਸੀਂ ਫੋਨ ਕਰੋਗੇ ਲੀਡਰ ਜਾਂ ਤਗੜੇ ਟੌਪ ਆਫੀਸ਼ੀਅਲ ਨੂੰ ਤਾਂ ਛੇਤੀ ਕੀਤਿਆਂ ਤੁਸੀਂ ਵਰਜ਼ਨ ਨਹੀਂ ਲੈ ਸਕਦੇ।
ਹੂੰ ਹੂੰ ਚੱਕਦੇ ਨਹੀਂ ਜੀ ਜੀ ਜੀ।
ਅਸੀਂ ਕੋਈ ਤਗੜੀ ਖਬਰ ਕਰਨੀ ਹੋਵੇ ਤਾਂ ਵਰਜ਼ਨ ਵਾਸਤੇ ਦੋ ਦਿਨ ਰੱਖਦੇ ਆ ਕਿ ਦੋ ਦਿਨ ਸਾਨੂੰ ਲੱਗ ਸਕਦੇ ਆ, ਆਉਣ ਵਾਲੇ ਸਮੇਂ 'ਚ ਲੱਗਣਗੇ ਵੀ, ਇੱਕ ਵੱਡੀ ਖਬਰ ਕਰਾਂਗੇ, ਇੰਤਜ਼ਾਰ।
ਹੂੰ ਜੀ ਜੀ ਬਿਲਕੁਲ ਬਿਲਕੁਲ, ਕੋਈ ਇੰਤਜ਼ਾਰ ਕਰ ਰਹੇ ਹਾਂ ਅਸੀਂ ਉਸ ਚੀਜ਼ ਦਾ ਕਿ
ਹਾਂਜੀ ਹਾਂਜੀ, ਉਹ ਘੜੀਆਂ ਖਤਮ ਹੋ ਜਾਣੀਆਂ ਬਸ ਜਲਦੀ।
ਜੀ।
ਤਾਂ ਗੱਲ ਇਹ ਆ ਕਿ ਬਈ ਉਸ ਤੋਂ ਬਾਅਦ ਇਹਨਾਂ ਨੇ, ਯਾਨੀ ਟਰਾਂਸਪੋਰਟ ਮਹਿਕਮੇ ਨੇ ਬੜੀ ਫੁਰਤੀ ਦਿਖਾਈ ਤੇ ਸਾਰੀ ਡਿਟੇਲ ਕੱਢ ਕੇ ਦੇ ਦਿੱਤੀ ਕਿ ਦੇਖੋ ਜੀ, ਜਿਹੜੀ ਇਹ ਗੱਡੀ ਆ ਪੀ ਬੀ ਪੈਂਤੀ ਏ ਈ ਤੇਰਾਂ ਬਿਆਲੀ ਸ਼ਾਇਦ ਨੰਬਰ ਸੀਗਾ, ਕਿ ਇਹ ਗੱਡੀ ਯਾਰ ਸਾਡੇ ਕੋਲ ਤੇ ਜਿਹੜੀ ਰਜਿਸਟਰਡ ਆ ਉਹ ਕੋਈ ਸ਼ਿਵਪੁਰੀ ਜੀ ਹੈਗੇ ਨੇ, ਅਭਿਨਵ ਸ਼ਿਵਪੁਰੀ ਜੀ, ਇਹ ਸ਼ਾਇਦ ਮਹਾਰਾਸ਼ਟਰ ਦੇ ਨੇ ਜਨਾਬ, ਤੇ ਇਹਨਾਂ ਦੇ ਨਾਮ ਤੇ ਬੋਲਦੀ ਪਈ ਆ ਤੇ ਗੱਡੀ ਹੈਗੀ ਹੈ ਫੋਰਡ ਇਕੋ ਸਪੋਰਟ, ਆਪ ਜਿਹੜੀ ਕਾਰ ਆਪਾਂ ਦੇਖਦੇ ਆ ਪਿੱਛੋਂ ਫਿੱਡੀ ਜੀ ਹੁੰਦੀ ਜਿਹੜੀ।
ਹੂੰ। ਜੀ। ਹੂੰ। ਜੀ। ਹੂੰ। ਜੀ। ਹੂੰ ਹੂੰ।
ਤੇ ਗੱਲ ਇਹ ਆ ਕਿ ਤੁਸੀਂ ਦਿਖਾ ਰਹੇ ਜੇ ਉੱਥੇ ਹੰਡੂਈ ਵਾਲਿਆਂ ਦੀ ਸ਼ਾਇਦ ਕਰੇਟਾ, ਤੇ ਇਹਦਾ ਮਤਲਬ ਹੈ ਕਿ ਨੰਬਰ ਪਲੇਟ ਜਾਲੀ ਆ।
ਜੀ।
ਲਓ ਜੀ, ਇੱਥੋਂ ਕੰਮ ਹੋਰ ਵੀ ਟੇਢਾ ਹੋ ਗਿਆ ਕਿ ਯਾਰ ਦਿੱਲੀ ਦੇ ਵਿੱਚ ਨੰਬਰ ਪਲੇਟ ਜਾਲੀ ਤੇ ਉੱਤੇ ਪੰਜਾਬ ਸਰਕਾਰ ਦਾ ਸਟਿੱਕਰ, ਕਮਾਲ ਦੀ ਗੱਲ ਹੈ, ਤੇ ਬੜੀ ਵੱਡੀ ਟੀਚਰ ਹੱਦ ਹੀ ਹੋ ਗਈ ਆ, ਹੱਦ ਹੋ ਗਈ ਆ ਬਾਈ ਵੀ ਇੰਨਾ ਦਿਲਵਦੀ ਦਾ ਕੰਮ
ਹੂੰ, ਬਿਲਕੁਲ। ਹੂੰ, ਜੀ। ਕਈ ਸਵਾਲ ਨਾਲ ਹੀ ਨਾਲ ਖੜ੍ਹੇ ਗਏ ਜੀ। ਹੂੰ ਹੂੰ। ਹੂੰ।
ਇਹ ਕੀ ਆ। ਅੱਛਾ, ਇਹ ਮੰਨਦੇ ਤੇ ਹੈ ਨਹੀਂਗੇ। ਆ ਮੁਕਤਸਰ ਚੋਂ ਖਬਰ ਲੱਗੀ ਅੱਜ ਤੁਹਾਡੇ ਸਾਹਮਣੇ ਵੀ ਦੜਾ ਸੱਟੇ ਵਾਲਾ ਕੰਮ ਹੀ ਸੰਭਾਲ ਲਿਆ ਇਹਨਾਂ ਦੇ ਬੰਦਿਆਂ ਨੇ, ਉਹ ਕਿੰਨੀ ਵਾਇਰਲ ਹੋਈ ਖਬਰ।
ਮੰਨਦੇ ਮੁੰਨਦੇ ਨਹੀਂ ਜੀ। ਹੂੰ। ਆਹੋ ਬਿਲਕੁਲ। ਜੀ ਜੀ ਜੀ।
ਇਹਨਾਂ ਨੂੰ ਕਹੋ ਮੰਨ ਜਾਣ ਨਾ, ਇਹ ਨਾ ਮੰਨਣਗੇ।
ਨਹੀਂ ਮੰਨਦੇ ਇਹ ਉਦੋਂ।
ਇਹਨਾਂ ਦੇ ਜ਼ਿਲ੍ਹੇ ਵਾਲੇ ਕਿਸੇ ਪੁੱਛ ਲਓ, ਕਹਿਣਗੇ ਜੀ ਪੁੱਛਦੇ ਆ ਜੀ, ਕਰਦੇ ਆ ਜੀ।
ਹੂੰ, ਇਹ ਜਾ ਕੇ ਸਿੱਧਾ ਹਾਈ ਕੋਰਟ ਕੋਲੇ ਮੰਨਦੇ ਆ ਜੀ, ਉਹ ਵੀ ਮਜਬੂਰੀ ਨਾਲ, ਧੱਕੇ ਨਾਲ, ਐਵੇਂ ਨਹੀਂ ਮੰਨਦੇ।
ਹਾਂ, ਉੱਥੇ ਭਾਵੇਂ ਜਦੋਂ ਗਿੱਚੀ ਇਹਨਾਂ ਦੀ ਫੜੀ ਜਾਂਦੀ ਉੱਥੇ ਭਾਵੇਂ ਮੰਨ ਜਾਣ।
ਜੀ। ਹੂੰ ਹੂੰ।
ਤੇ ਇਦਾਂ ਹੀ ਆ ਕਿ ਮੰਨਣਾ ਤੇ ਹੁਣ ਭਾਜਪਾ ਵਾਲਿਆਂ ਨੇ ਵੀ ਨਹੀਂ, ਜੇ ਉਹਨਾਂ ਨੇ ਵੀ ਕੁਝ ਕੀਤਾ ਹੋਇਆ, ਕਿਉਂਕਿ ਦਿੱਲੀ ਪੁਲਿਸ ਉਹਨਾਂ ਕੋਲ ਆ, ਸੰਭਾਵਨਾ ਇਹ ਵੀ ਰਹਿੰਦੀ ਆ ਇੱਕ ਦੂਜੇ ਨੂੰ ਬਦਨਾਮ ਕਰਨ ਵਾਸਤੇ।
ਹੂੰ। ਜੀ। ਰਹਿੰਦੀ ਹੈ ਬਿਲਕੁਲ।
ਸਰ ਇਹ ਕਿੱਥੋਂ ਤੱਕ ਗਿਰ ਸਕਦੇ ਆ, ਕਿਸੇ ਦੀ ਕੋਈ ਗਰੰਟੀ ਨਹੀਂ ਹੈਗੀ। ਇਹ ਕੇਜਰੀਵਾਲ ਨਹੀਂ ਹੈ ਕਿ ਜਿਹੜਾ ਗਰੰਟੀਆਂ ਦੇਈ ਜਾਂਦਾ, ਇੱਥੇ ਆਮ ਬੰਦਾ ਕੋਈ ਇਹਨਾਂ ਦੀ ਗਰੰਟੀ ਨਹੀਂ ਦਿੰਦਾ, ਉਹ ਵੀ ਜਾ ਸਕਦੇ ਤੇ ਉਹ ਵੀ ਜਾ ਸਕਦੇ ਆ।
ਹੂੰ। ਬਿਲਕੁਲ। ਉਹ ਵੀ ਜਾ ਸਕਦੇ, ਸਟਿੱਕਰ ਕਿਸੇ ਦਾ, ਕਾਰ ਕਿਸੇ ਦੀ ਹੋ ਸਕਦੀ ਹੈ, ਬਿਲਕੁਲ।
ਇਹ ਨਹੀਂ ਹੈ ਕਿ ਇਹਨਾਂ ਦੋਨਾਂ ਧਿਰਾਂ ਚੋਂ ਇੱਕ ਧਿਰ ਜਿਹੜੀ ਆ ਉਹ ਪੱਕੀ ਵੀ ਮਤਲਬ ਕਿ ਉਹ ਸਤਯੁਗੀ ਆ, ਉਹ ਤੇ ਬਈ ਮਤਲਬ ਕਿ ਰਾਜਾ ਹਰੀਸ਼ ਚੰਦਰ ਦੇ ਵਾਰਸ ਨੇ, ਐਸਾ ਕੁਛ ਨਹੀਂ ਹੈ ਹਿਸਾਬ।
ਜੀ। ਕੁਛ ਨਹੀਂ ਹੈ, ਨੇੜੇ ਤੇੜੇ ਵੀ ਨਹੀਂ ਹੈ।
ਇਹ ਇੱਕ ਦੂਜੇ ਤੋਂ ਵੱਧ ਕੇ ਚਲਾਕ ਨੇ, ਇੱਕ ਦੂਜੇ ਤੋਂ ਵੱਧ ਕੇ ਕਹਿ ਲੋ ਕਿ ਬਾਈ ਚਤਰ ਚਲਾਕ, ਮੇਰਾ ਚਤਰ ਚਲਾਕ ਦਿਲ ਜਾਨੀ, ਰਾਤਾਂ ਦੀ ਮੇਰੀ ਨੀਂਦ ਲੈ ਗਿਆ।
ਹੂੰ। ਜੀ। ਬਿਲਕੁਲ।
ਇਹ ਸਾਰੇ ਚਤਰ ਚਲਾਕ ਦਿਲ ਜਾਨੀ ਆ, ਇੱਕ ਦੂਜੇ ਤੋਂ ਵੱਧ ਕੇ ਨੇ ਦੋ ਰਤੀਆਂ।
ਜੀ। ਬਿਲਕੁਲ। ਹੂੰ।
ਜਿਵੇਂ ਮਤਲਬ ਕਿ ਚੰਗੇ ਪਾਲੇ ਹੋਏ ਬਈ ਹੁੰਦੇ ਸੀ ਨਾ ਜਿਹੜੇ ਮਤਲਬ ਪੁਰਾਣੇ ਸਮਿਆਂ ਦੇ ਵਿੱਚ ਰੱਖੇ ਹੁੰਦੇ ਸੀਗੇ ਸ਼ਿਕਾਰੀ, ਉਹ ਸਹਿਆਂ ਦੇ ਮਗਰ ਲੱਗਦੇ ਸੀ।
ਹੂੰ।
ਉਹ ਫਿਰ ਜਦੋਂ ਸਹਿਆ ਨਿਕਲਦਾ, ਫਿਰ ਜਦੋਂ ਵੱਧਦੇ ਰਬੜ ਵਾਂਗੂ ਇੱਕ ਦੂਜੇ ਤੋਂ ਵੱਧ ਕੇ ਜਾਂਦੇ ਸੀ ਵੀ ਮੈਂ ਆਪਦੇ ਮਾਲਕ ਦੀ ਰੱਖ ਵਿਖਾਵਾਂ।
ਜੀ। ਹੂੰ, ਇੱਕ ਤੋਂ ਬਾਅਦ ਬਿਲਕੁਲ।
ਤਾਂ ਸਰ ਸਿਆਸਤ ਦੇ ਵਿੱਚ ਇਹ ਵੀ ਉਸੇ ਤਰ੍ਹਾਂ ਹੀ ਆ, ਇਹ ਇੱਕ ਦੂਜੇ ਤੋਂ ਵੱਧ ਕੇ ਗਿਰਦੇ ਪਏ ਨੇ ਸਾਰੇ।
ਸੱਚਮੁੱਚ। ਹੂੰ। ਹੂੰ।
ਇਸ ਕਰਕੇ ਇਹ ਭਾਈ ਪਤਾ ਨਹੀਂ ਕੀ ਆ, ਪਰ ਉਹ ਚਿੱਟੀ ਕਾਰ ਦਾ ਯੱਬ ਜ਼ਰੂਰ ਪਿਆ। ਪਰ ਇਹ ਤਾਂ ਇਹ ਹੈ ਨਾ ਕਿ ਇੱਕ ਦਾ ਤੇ ਜਿਹੜਾ ਭਾਂਡਾ ਹੈ ਨਾ ਬਾਈ, ਉਹਦੇ 'ਚ ਕਹਿ ਲਓ ਦਾਲ ਕਾਲੀ ਆ, ਠੀਕ ਹੈ ਨਾ ਜੀ, ਚਾਹੇ ਕਿਸੇ ਦੀ ਆ, ਪਰ ਮੰਨਣਾ ਦੋਨਾਂ ਚੋਂ ਕਿਸੇ ਨੇ ਨਹੀਂ।
ਜੀ। ਹੂੰ। ਕਾਲੀ ਹੈ ਬਿਲਕੁਲ, ਭਾਵੇਂ ਸਟਿੱਕਰ ਵਾਲਿਆਂ ਦੀ ਤੇ ਭਾਵੇਂ ਸਟਿੱਕਰ ਤੋਂ ਬਿਨਾਂ ਵਾਲਿਆਂ ਦੀ ਹੈ। ਜੀ।
ਇਹ ਵੀ ਕਹਿ ਲਓ ਕੇਜਰੀਵਾਲ ਦੀ ਗਰੰਟੀ ਵਾਂਗੂ ਹਿਸਾਬ ਨਾਲ ਆਪਣੀ ਵੀ ਗਰੰਟੀ ਹੈ ਜੀ।
ਹੂੰ ਹੂੰ। ਜੀ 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 ਬਿਲਕੁਲ ਬਿਲਕੁਲ। ਮਿੱਤਰ ਇੱਕ ਕਹਿ ਰਹੇ ਨੇ ਕਿ ਗੁਰਲਾਲ ਸਿੰਘ ਕੰਗ ਜੀ ਕਹਿ ਰਹੇ ਕਿ ਪੰਜਾਬ ਦਾ ਪੈਸਾ ਦਿੱਲੀ ਦੇ ਵਿੱਚ ਉਡਾਇਆ ਜਾ ਰਿਹਾ। ਇੱਧਰ ਇੱਕ ਮਿੱਤਰ ਕਹਿ ਰਹੇ ਸੀ ਕਿ ਕੇਜਰੀਵਾਲ ਕਹਿੰਦਾ ਕਿ ਮਿਡਲ ਕਲਾਸ ਬੀਜੇਪੀ ਦਾ ਏਟੀਐਮ ਹੈ ਕਹਿੰਦੇ। ਸੋ ਇਹ ਤਾਂ ਇਹਨਾਂ ਦੇ ਬਿਆਨ ਆ ਭਾਈ, ਘੜ ਘੜ ਕੇ ਸੋਚ ਸੋਚ ਕੇ ਲਾਏ ਹੁੰਦੇ ਆ ਇਹਨਾਂ ਨੇ।
ਅ, ਬਲਵਿੰਦਰ ਸਿੰਘ ਜੀ ਕਹਿ ਰਹੇ।
ਸਰ, ਇੱਕ ਚੀਜ਼ ਅੱਛੀ ਹੈ ਕਿ ਮਿਡਲ ਕਲਾਸ ਪਹਿਲੀ ਵਾਰੀ ਕਿਸੇ ਇਲੈਕਸ਼ਨ ਦਾ ਮੁੱਦਾ ਬਣ ਰਿਹਾ ਔਰ ਇਲੈਕਟੋਰਲ ਇਤਿਹਾਸ 'ਚ, ਕਿਉਂਕਿ ਸਾਡੀ ਰੁਚੀ ਸ਼ੁਰੂ ਤੋਂ ਰਹੀ ਹੈ ਜੀ, ਛੋਟੇ ਹੁੰਦੇ ਅਖਬਾਰ ਹੋਰ ਪੜ੍ਹਨੇ ਸਟਾਰਟ ਕੀਤੇ ਤੇ ਮੈਂ ਤੇ ਆਪਣੀ ਸੁਰਤ ਸੰਭਲੀ ਤੋਂ ਬਾਅਦ ਪਹਿਲਾ ਮੌਕਾ ਦੇਖਿਆ ਜਦੋਂ ਅਰਵਿੰਦ ਕੇਜਰੀਵਾਲ ਨੇ ਮਿਡਲ ਕਲਾਸ ਵਾਸਤੇ ਇੱਕ ਜਿੱਦਾਂ ਕਹਿ ਲਓ ਕਿ ਮੈਨੀਫੈਸਟੋ ਟਾਈਪ ਦੀ ਪਹਿਲ ਕੀਤੀ ਹੈ।
ਹੂੰ। ਜੀ ਜੀ। ਹੂੰ।
ਦੇਖੋ, ਜਿਹੜੀ ਚੀਜ਼ ਚੰਗੀ ਆ, ਵਿਲੱਖਣ ਆ ਯਾਰ, ਉਹ ਕਹਿਣੀ ਚਾਹੀਦੀ ਆ।
ਕਹਿਣੀ ਚਾਹੀਦੀ ਹੈ।
ਤਾਂ ਮਿਡਲ ਕਲਾਸ ਮੁੱਦਾ ਬਣ ਰਿਹਾ, ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਹੀ ਇੱਕ ਵੱਡਾ ਮੁੱਦਾ ਹੈ।
ਹੂੰ। ਉਹ ਇਹੀ ਵੱਡਾ ਮੁੱਦਾ ਹੈਗਾ। ਸਹੀ ਗੱਲ ਹੈ। ਜੀ ਜੀ ਜੀ। ਅ, ਕੁਲਵੰਤ ਸਿੰਘ ਹੇੜਾ ਜੀ ਕਹਿ ਰਹੇ ਕਿ ਮੈਂ ਵੀ ਪੁੱਛਣਾ ਸੀ, ਤੁਸੀਂ ਕਹਿੰਦੇ ਸੀ ਕਿ ਇੱਕ ਵੱਡੀ ਵਿਕਟ ਡਿੱਗਣ ਵਾਲੀ ਹੈ, ਤੇ ਉਹਦਾ ਕੀ ਬਣਿਆ?
ਨਹੀਂ ਸਰ, ਕੋਈ ਗੱਲ ਨਹੀਂ। ਦੇਖੋ, ਜਿਹੜੀ ਗੱਲ ਕਹੀ ਹੈ ਤਾਂ ਕਹੀ ਹੈ, ਪਰ ਸਾਡਾ ਪਤਾ ਕੀ ਹੁੰਦਾ ਹਿਸਾਬ ਕਿਤਾਬ ਸੰਘੇੜਾ ਸਾਹਿਬ, ਅਸੀਂ ਦੂਜਿਆਂ ਵਾਂਗੂ ਨਹੀਂ ਕਰਦੇ ਹੁੰਦੇ ਕਿ ਯਕਦਮ ਉਹ ਕਰਤਾ ਵਾਹ ਕਰ ਦਿੱਤਾ।
ਜੀ।
ਅਸੀਂ ਕਾਨੂੰਨਨ ਵੀ ਦੇਖਣਾ ਹੁੰਦਾ ਆਪਣੀ ਨਾ ਬਈ, ਅਸੀਂ ਧੌਣ ਵੀ ਬਚਾਉਣੀ ਹੁੰਦੀ ਆ, ਯਾਨੀ ਕਹਿ ਲਓ ਕਿ ਸੱਪ ਵੀ ਮਾਰਨਾ ਹੁੰਦਾ, ਡਾਂਗ ਵੀ ਬਚਾਉਣੀ ਹੁੰਦੀ ਆ।
ਹੂੰ। ਜੀ। ਹੂੰ ਹੂੰ ਹੂੰ।
ਤੇ ਇੱਥੇ ਤੇ ਸੱਪ ਹੈ ਨਾ ਜਿਹੜਾ ਬੜਾ ਡੰਗ ਮਾਰਦਾ, ਫੁੰਕਾਰੇ ਮਾਰਦਾ, ਤੇ ਮੈਨੂੰ ਤਾਂ ਤੱਕਦਾ ਵੀ ਕਦ ਕਿਵੇਂ ਮੇਰੀ ਖੁੱਡ ਜੀ ਦੇ ਕੋਲ ਆ ਜਾਵੇ, ਕਰ ਦੇਵਾਂ ਮੈਂ।
ਜੀ ਜੀ। ਖੈਰ ਖੈਰ ਆਪਾਂ ਬਚ ਕੇ ਵੀ ਚੱਲਣਾ ਤੇ ਆਪਾਂ ਗੱਲਾਂ ਵੀ ਆਪਾਂ ਕਰਨੀਆਂ ਨੇ।
ਤਾਂ ਆਪਾਂ ਨਹੀਂ ਬਚ ਕੇ ਨਹੀਂ ਸਰ, ਬਚ ਕੇ ਨਹੀਂ, ਅਸੀਂ ਕੋਈ ਕੰਪਰੋਮਾਈਜ਼ ਨਹੀਂ ਹੁੰਦੇ, ਠੀਕ ਹੈ, ਕਿਸੇ ਕਿਸਮ ਦਾ ਕੋਈ ਕੰਪਰੋਮਾਈਜ਼ ਨਹੀਂ ਹੋਗਾ।
ਹੂੰ। ਪਰ ਇਹ ਆ ਵੀ ਪੁਖਤ ਪੁਖਤ ਪੁਖਤਗੀ ਨਾਲ ਕੋਈ ਕੰਮ ਜੀ।
ਅਸੀਂ ਤਥਾਤਮਕ ਤੌਰ ਤੇ ਸਾਊਂਡ ਰਵਾਂਗੇ, ਅਸੀਂ ਸਾਰੇ ਦਸਤਾਵੇਜ਼ ਇੱਥੇ ਐਸ ਟੇਬਲ ਤੇ ਰੱਖ ਕੇ ਗੱਲ ਕਰਾਂਗੇ, ਸਾਰਿਆਂ ਦੇ ਵਰਜ਼ਨ ਹੋਣਗੇ।
ਹੂੰ। ਹੂੰ।
ਮੈਂ ਤੁਹਾਨੂੰ ਦੱਸਿਆ ਨਾ, ਕਈ ਵਾਰ ਅਸੀਂ ਖਬਰ ਨੂੰ ਹੋਲਡ, ਅਸੀਂ ਅਖਬਾਰ 'ਚ ਵੀ ਇਦਾਂ ਕਰਦੇ ਰਹੇ ਸਰ।
ਹੂੰ।
ਸਾਡੇ ਜਿਹੜੇ ਡੈਸਕ ਤੇ ਬੈਠੇ ਐਡੀਟਰ ਸਿਆਣੇ ਹੁੰਦੇ ਆ, ਸਬ ਐਡੀਟਰ ਸਿਆਣੇ ਹੁੰਦੇ ਆ, ਬਾਈ ਜਦ ਤੱਕ ਵਰਜ਼ਨ ਨਹੀਂ ਪਾਏਗਾ ਤੂੰ ਸਾਨੂੰ ਵੀ ਮਰਵਾਏਗਾ, ਆਪ ਵੀ ਮਰੇਗਾ।
ਹੂੰ।
ਦੋ ਦਿਨ ਰੁਕ, ਤਿੰਨ ਦਿਨ ਰੁਕ।
ਬਿਲਕੁਲ ਬਿਲਕੁਲ।
ਕਈ ਵਾਰ ਘਰੇ ਜਾਣਾ ਪੈਂਦਾ ਸੀ ਅਗਲੇ ਦੇ ਕਿ ਸਰ ਤੁਹਾਡਾ ਕੀ ਕਹਿਣਾ।
ਹੂੰ।
ਹੁਣ ਤੇ ਕਾਲਾਂ ਰਿਕਾਰਡ ਕਰ ਲੈਂਦੇ ਜੇ, ਉਦੋਂ ਤੇ ਇਹ ਵੀ ਹਿਸਾਬ ਕਿਤਾਬ ਨਹੀਂ ਸੀ ਹੁੰਦਾ, ਅਗਲਾ ਬੜੋਚ ਮਾਰਦਾ ਸੀ ਜੇ ਕੈਮਰਾ ਕੁਮਰਾ ਔਨ ਕਰੋਗੇ ਤਾਂ।
ਜੀ, ਲੱਭਦੇ ਫਿਰਦੇ ਰਹਿੰਦੇ ਸੀ ਪਹਿਲਾਂ ਤੇ ਬਿਲਕੁਲ। ਅ, ਇਹ ਮਿੱਤਰ ਕਹਿ ਰਹੇ ਨੇ ਕਿ ਕੋਹਲੀ ਕੋਹਲੀ ਹੋਈ ਪਈ ਹੈ ਦਿੱਲੀ ਦੇ ਵਿੱਚ ਤਾਂ, ਤੇ ਇੱਧਰ ਕਹਿੰਦੇ ਅਠਾਈ ਹਜ਼ਾਰ plus people to see Virat Kohli in domestic cricket.
ਤੇ ਵਧੀਆ ਗੱਲ, ਇਹਨਾਂ ਨੂੰ ਇੰਟਰਨੈਸ਼ਨਲ ਚੋਂ ਕੱਢ ਕੇ ਇੱਥੇ ਖੜਾਓ, ਡੋਮੈਸਟਿਕ 'ਚ ਕਮਾਈ ਕਰੋ।
ਆਹ ਹੂੰ।
ਇਹਨਾਂ ਦਾ ਉੱਥੇ ਕੀ ਕਰਾਉਣਾ ਜੇ? ਉਹ ਆਂਦੇ ਹੁੰਦੇ ਜਿਉਂਦਾ ਕੱਖ ਦਾ ਤੇ ਮਰਿਆ ਲੱਖ ਦਾ।
ਸਹੀ ਗੱਲ। ਹੂੰ।
ਉੱਥੇ ਉੱਥੇ ਤੇ ਫੇਲ ਹੋਏ ਪਏ ਨੇ, ਇੱਥੇ ਕਮਾਈ ਕਰ ਲਓ, ਹੋਰ ਕੀ ਆ, ਇਹਨਾਂ ਨੂੰ ਵਾੜੋ ਇੱਥੇ।
ਆਹੋ, ਇੱਥੇ ਕਮਾ ਕੇ ਦਿੰਦੇ। ਜੀ ਜੀ ਜੀ।
ਬਤੇਰਾ ਕੁਝ ਕਰ ਲਿਆ ਇਹਨਾਂ ਨੇ, ਹੁਣ ਸਮਾਂ ਆ ਗਿਆ ਜੀ। ਮੈਂ ਸਿੱਧੀ ਗੱਲ ਕਹਾਂ, ਕੋਹਲੀ ਬੰਦਾ ਘੈਂਟ ਆ, ਤਗੜੀ ਗੇਮ ਦਿਖਾਈ ਆ ਉਹਨੇ, ਇੱਕ ਉਹਦਾ ਸ਼ਾਨਦਾਰ ਕੈਰੀਅਰ ਆ, ਵਾਪਸੀ ਕਰਕੇ ਉਹਨੇ ਬੰਦੇ ਨੇ ਸਭ ਦੀਆਂ ਚੂਲਾਂ ਲਾ ਦਿੱਤੀਆਂ।
ਹੂੰ। ਹੂੰ।
ਪਰ ਇੱਕ ਸਮਾਂ ਹੁੰਦਾ ਸਰ, ਜੋ ਚੜਿਆ ਉਸਨੇ ਛੁਪਣਾ ਹੀ ਛੁਪਣਾ।
ਹੂੰ। ਬਿਲਕੁਲ ਜੀ, ਇਹ ਇਹ ਮੰਨ ਲੈਣਾ ਚਾਹੀਦਾ ਹੁੰਦਾ ਜੀ।
ਜਦੋਂ ਸਾਡੇ ਤੇ ਆਈ ਸੀ, ਅਸੀਂ ਕਹਿੰਦੇ ਸੀਗੇ ਕਿ ਇਹ ਕਿਹੜਾ ਚੱਲੀ ਆ, ਹੈਂ ਸਾਰੀ ਜਵਾਨੀ ਨੂੰ ਬੰਨ ਕੇ ਖਿਲਾਰ ਦਿਆਂਗੇ ਕੈਂਚੀ ਮਾਰ ਕੇ ਸਰ।
ਹੂੰ।
ਉਹ ਕਹਿੰਦੀ ਆ, ਉਹ ਸ਼ੈਰੀ ਮਾਨ ਆ, ਉਹ ਕਹਿੰਦਾ ਨਾ ਰੋਏਗਾ ਜਦੋਂ ਚੱਲੀ ਆ।
ਹੁੰਦਾ ਜੀ, ਇੱਕ ਸਮਾਂ ਹੁੰਦਾ। <laughs>
ਮੈਂ ਕਿਹਾ ਕਿ ਕੋਲੋਂ ਲੰਘੀ ਜ਼ਿੰਦਗੀ ਹੈ ਨਾ।
ਜੀ ਜੀ।